ਦਾ ਧਿਆਨ ਧਰ ਕੇ ਬੋਲਣਾ ਜੀ। ਆਇਆ ਫਿਰ ਸਮਾਂ ਧੰਨ ਗੁਰੂ ਦਿਨ ਆ ਗਿਆ ਸ਼ਹੀਦੀ ਦਾ, ਨਖਾਸ ਚੌਕ, ਚਾਂਦਨੀ ਚੌਕ ਵਿਖੇ, ਜਿੱਥੇ ਅੱਜ ਵੀ ਸਵਾਨੀ ਮੌਤ ਦੀ। ਆਇਆ ਸਮਾਂ ਜਦੋਂ ਜਲਾਦ ਨੇ ਵਾਰ ਕੀਤਾ, ਭਾਈ ਜੈਤੇ ਦੀ ਗੋਦ ਵਿੱਚ ਗੁਰੂ ਸਾਹਿਬ ਦਾ ਸੀਸ ਕਿਸੇ ਨੇ ਕਿਹਾ ਚੁੱਕ ਕੇ ਲਗਿਆ। ਜੇ ਹੁਣ ਜਿਵੇਂ ਜਿਵੇਂ ਉਹ ਰਸਤੇ ਤੋਂ ਗਿਆ, ਰਾਮ ਦਿੱਤਾ ਧੋਬੀ ਤਰਾਵੜੀ ਵਿੱਚ ਜਿਵੇਂ ਜਿਵੇਂ ਗਿਆ ਤੇ ਉਹ ਗਾਥਾ ਬਹੁਤ ਲੰਬੀ ਹੈ। ਤੇ ਮਹਾਰਾਜ ਉਧਰ ਗੋਬਿੰਦ ਰਾਏ ਜੀ, ਉਹਨਾਂ ਨੂੰ ਪਤਾ ਸੀ, ਗੁਰੂ ਨੂੰ ਤਾਂ ਆਉਣ ਵਾਲਾ ਸਮਾਂ ਪਤਾ ਹੁੰਦਾ ਹੈ। ਲੱਖੀ ਸ਼ਾਹ ਵਣਜਾਰੇ ਨੇ ਧੜ ਦਾ ਸੰਸਕਾਰ ਕੀਤਾ। ਅੰਮ੍ਰਿਤ ਛਕਣਾ ਬੜਾ ਜ਼ਰੂਰੀ ਹੈ। ਮੈਨੂੰ ਕਈ ਕਹਿਣਗੇ ਜੀ ਅੰਮ੍ਰਿਤ ਦੀ ਗੱਲ ਜ਼ਰੂਰ ਕਰੋ, ਪਰ ਮੈਂ ਕਿਹਾ ਮੈਨੂੰ ਐ ਦੱਸਿਓ, ਮੋਤੀ ਮਹਿਰੇ ਨੇ ਕਿਰਪਾਨ ਕਿਹੜੀ ਪਾਈ ਸੀ? ਮੋਤੀ ਮਹਿਰੇ ਨੇ ਚੋਲਾ ਪਾਇਆ ਸੀ? ਪਰ ਸੇਵਾ ਉਹ ਕਰ ਗਿਆ, ਰਹਿੰਦੀ ਦੁਨੀਆ ਤੱਕ ਮੋਤੀ ਮਹਿਰਾ ਦੀ ਯਾਦ ਰਹਿਣਗੇ। ਲੱਖੀ ਸ਼ਾਹ ਵਣਜਾਰੇ ਨੇ ਕੋਈ ਦਮਾਲਾ ਨਹੀਂ ਸੀ ਬੰਨਿਆ, ਚੋਲਾ ਨਹੀਂ ਸੀ ਪਾਇਆ, ਪਰ ਸੇਵਾ ਉਹ ਕਰ ਗਿਆ, ਆਪਣੇ ਘਰ ਨੂੰ ਹੀ ਅੱਗ ਲਾਤੀ ਗੁਰੂ ਦਾ ਧੜ ਸੰਸਕਾਰ ਕਰਨ ਵਾਸਤੇ। ਟੋਡਰ ਮੱਲ ਕੋਈ ਸਿੱਖ ਨਹੀਂ ਸੀ, ਕੋਈ ਬਾਣਾ ਨਹੀਂ ਸੀ ਪਾਇਆ, ਤੇ ਆਪਣੇ ਗੁਰੂ ਦੇ ਬੱਚਿਆਂ ਵਾਸਤੇ ਜਗ੍ਹਾ ਲੈ ਕੇ ਅੱਜ ਇੰਡੀਆ ਵਿੱਚ ਜੇ ਸਭ ਤੋਂ ਮਹਿੰਗੀ ਜਗ੍ਹਾ ਹੈ, ਉਹ ਗੁਰਦੁਆਰਾ ਜੋਤੀ ਸਰੂਪ ਸਰਹੰਦ ਦੀ ਹੈ। ਉਹ ਜਗ੍ਹਾ ਲੈ ਕੇ ਸੰਸਕਾਰ ਕਰਾਇਆ। ਸੋਚ ਨੂੰ ਬਣਾਓ, ਸੋਚ ਨੂੰ। ਕਿਰਪਾਨ ਪਾ ਲੈਣੀ, ਅੰਦਰ ਸੋਚ ਵੀ ਜਜ਼ਬਾ ਵੀ ਹੋਵੇ ਸਿੱਖੀ ਦਾ। ਕੋਈ ਲੋੜ ਪੈ ਜੇ ਸਿੱਖ ਤਿਆਰ ਬਰ ਤਿਆਰ ਹੋਵੇ ਨਾ ਹੋਵੇ, ਲੁੱਕ ਕੇ ਬਹਿ ਜਾਵੇ। ਕਿਹੋ ਜਿਹਾ ਸਮਾਂ ਸੀ ਉਹ। ਤੇ ਗੁਰਮੁਖੋ ਲੈ ਕੇ ਸੀਸ ਜੈਤਾ ਗੋਬਿੰਦ ਰਾਏ ਜੀ ਕੋਲ ਪਹੁੰਚਦਾ ਹੈ। ਰਸਤੇ ਦੀ ਗੱਲ ਸੁਣਾਵਾਂ ਤੇ ਡੇਢ ਪੌਣੇ ਦੋ ਵੱਜ ਜਾਣਗੇ, ਸਮਾਂ ਨਹੀਂ ਇੰਨਾ। ਗੋਬਿੰਦ ਰਾਏ ਸਮਾਂ ਪਾ ਕੇ ਤੇ ਗੁਰਮੁਖੋ ਆਇਆ ਸਮਾਂ, ਫਿਰ ਵਿਆਹ ਹੋਏ, ਚਾਰ ਸਾਹਿਬਜ਼ਾਦੇ ਹੋਏ। ਗੁਰੂ ਗੋਬਿੰਦ ਸਾਹਿਬ ਮਹਾਰਾਜ ਦਿਨ ਭਾਵੇਂ ਚੱਲਦੇ ਰਹੋ ਪਰ ਸਮਾਂ ਨਹੀਂ। ਤੇ ਗੁਰੂ ਸਾਹਿਬ ਨੇ ਸਾਡੇ ਵਾਸਤੇ ਫਿਰ ਕੀ ਕੀਤਾ? ਅਸੀਂ ਦੇਣਾ ਨਹੀਂ ਦੇ ਸਕਦੇ ਮਹਾਰਾਜ ਨੂੰ। ਜੇ ਗੁਰੂ ਗੋਬਿੰਦ ਸਿੰਘ ਗੁਰੂ ਤੇਗ ਬਹਾਦਰ ਨਾ ਹੋਵੇ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਜੇ ਨਾ ਹੋਤੇ ਗੋਬਿੰਦ ਸਿੰਘ ਸੁਨਤ ਹੋਤੀ ਫਿਰ ਗੁਰੂ ਗੋਬਿੰਦ ਸਾਹਿਬ ਜੀ ਨੇ ਕਹਿੰਦਾ ਸਿੱਖੋ, ਤੁਹਾਨੂੰ ਉਹ ਗੁਰੂ ਦੇ ਗੁਰੂ ਦਾ ਵਚਨ ਸੁਣਾਵਾਂ ਤੇ ਦੋ ਦਵਾਂ ਲੱਗ ਸਕਦੇ ਆ, ਪਰ ਟੂਕ ਮਤ।
ਸਭ ਕੀ।
ਗੁਰੂ ਗੋਬਿੰਦ ਸਾਹਿਬ ਬੈਰਾਗੀ ਜੀ ਹੋ ਗਏ। ਵਚਨ ਤਾਂ ਕੀਤਾ ਸੀ ਨਾ ਮੈਂ ਜੱਸ ਸੱਜ ਰਹਿਣਾ ਹੈ। ਉਹਨੂੰ ਕਹਿੰਦੇ ਕੁਵਾਰਾ ਡੋਲਾ। ਮਹਾਰਾਜ ਵਿਸਾਲ ਬਹੁਤ ਲੰਬਾ ਹੈ। ਮਹਾਰਾਜ ਕਹਿੰਦੇ ਸਾਹਿਬ ਕੌਰ ਜੀ ਬੈਰਾਗੀ ਕਿਉਂ ਹੋ ਗਏ? ਕਹਿੰਦੀ ਦੁਨੀਆ ਦੇ ਚਾਰ ਪੁੱਤਰ, ਕਿਸੇ ਮਾਂ ਦੇ ਪੰਜ ਪੁੱਤਰ, ਤੇ ਮੇਰਾ ਵੀ ਜੀ ਕਰਦਾ ਮੈਂ ਵੀ ਪੁੱਤਰ ਵੇਖਾਂ। ਉਦੋਂ ਮਹਾਰਾਜ ਨੇ ਕਿਹਾ ਸੀ, ਕਹਿੰਦੇ ਸਾਹਿਬ ਕੌਰ, ਹਜ਼ਾਰਾਂ ਪੁੱਤਰ ਦੁਨੀਆ ਤੋਂ ਜੰਮਦੇ ਐ, ਕਰੋੜਾਂ ਜੰਮਦੇ ਐ, ਕਰੋੜਾਂ ਦੀ ਅਰਥੀ ਰੋਜ਼ ਉੱਠਦੀ ਐ। ਆ ਸੋਹਣੀ ਹੁਣ ਤੈਨੂੰ ਪੁੱਤਰ ਦੇ ਕੇ ਚੱਲੇ ਆ। ਕਰੋੜਾਂ ਦੁਨੀਆ ਦੇ ਪੁੱਤਰ ਜੰਮਦੇ ਐ, ਕਰੋੜਾਂ ਦੀ ਅਰਥੀ ਉੱਠਦੀ ਐ ਰੋਜ਼। ਤੈਨੂੰ ਉਹ ਪੁੱਤਰ ਦੇ ਕੇ ਜਾਊਗਾ ਜਿਹੜਾ ਦੁਨੀਆ 'ਚ ਪੈਦਾ ਤਾਂ ਹੋ ਗਿਆ ਪਰ ਕਦੇ ਮਰੂਗਾ ਨਹੀਂ। ਤੈਨੂੰ ਉਹ ਪੁੱਤਰ ਦੇ ਕੇ ਚੱਲਿਆ। ਉਹ ਕੌਣ ਸੀ? ਹੱਥ ਕਰਕੇ ਮਹਾਰਾਜ ਕਹਿੰਦੇ ਆ ਸਾਰਾ ਖਾਲਸਾ ਤੇਰਾ ਪੁੱਤਰ ਬਣਾਤਾ। ਤਾਂ ਹੀ ਆਪਾਂ ਕਹਿੰਦੇ ਤੇਰੀ ਮਾਂ ਕੌਣ ਹੈ? ਮਾਤਾ ਸਾਹਿਬ ਕੌਰ। ਪਿਤਾ ਕੌਣ? ਗੁਰੂ ਗੋਬਿੰਦ ਸਿੰਘ। ਨਾਨਕੇ ਗੁਰੂ ਕੀ ਲਾਹੌਰ ਕਹਿੰਦੇ ਨਾ ਆਪਾਂ। ਮਾਤਾ ਸਾਹਿਬ ਕੌਰ ਉਹ ਪੁੱਤ ਦੇ ਕੇ ਗਏ ਨੇ ਜਿਹੜਾ ਕਦੇ ਮਰੂਗਾ ਨਹੀਂ। ਬੜੀਆਂ ਕੁਰਬਾਨੀਆਂ। ਤੇ ਮੇਰੇ ਕਹਿਣ ਦਾ ਭਾਵ ਇਹ ਸਾਰੀਆਂ ਖੁਸ਼ੀਆਂ ਗੁਰੂ ਨੇ ਸਾਨੂੰ ਦਿੱਤੀਆਂ। ਫਿਰ ਕਹਿੰਦੇ ਸਿੱਖ ਕਹਿੰਦੇ ਮਹਾਰਾਜ ਜੀ ਅਸੀਂ ਦਰਸ਼ਨ ਕਿਹਦੇ ਕਰਿਆ ਕਰਾਂਗੇ? ਕਹਿੰਦੇ ਪੰਜਾਂ ਵਿੱਚ ਮੈਂ ਹੋਊਂਗਾ। ਕਹਿੰਦੇ ਮਹਾਰਾਜ ਪੰਜ ਨਾ ਬਣਨ। ਕਹਿੰਦੇ ਤੂੰ ਰਹਿਤ ਬਹਿਤ ਤਿਆਰ ਬਰ ਤਿਆਰ ਹੋਵੇ। ਤੁਸੀਂ ਕਈ ਨਿਹੰਗ ਸਿੰਘ ਇੰਨਾ ਸੱਜ ਕੇ ਤਿਆਰ ਹੁੰਦੇ, ਉਹ ਲੋਕਾਂ ਵਾਸਤੇ ਨਹੀਂ ਸਜਦਾ, ਉਹ ਇੰਨਾ ਸੋਹਣਾ ਬਾਣਾ ਤਾਂ ਪਾਉਂਦਾ। ਗੁਰੂ ਗੋਬਿੰਦ ਸਿੰਘ ਨੇ ਕਿਹਾ, ਤਿਆਰ ਹੋ ਕੇ ਸ਼ੀਸ਼ੇ ਮੂਹਰੇ ਖੜ ਜੀ, ਤੈਨੂੰ ਮੈਂ ਹੀ ਦਿਖੂੰਗਾ, ਮੇਰਾ ਰੂਪ ਇਹ ਹੋਏਗਾ। ਤੂੰ ਕੋਲੇ ਕਿਹਾ, ਕਿਸੇ ਨੇ ਭੇਟਾ ਕਿਹਾ, ਧੰਨ ਗੁਰੂ ਗੋਬਿੰਦ ਸਾਹਿਬ ਕਹਿੰਦੇ ਖਾਲਸਾ ਮੇਰੋ ਰੂਪ ਹੈ। ਬਹੁਤ ਵੱਡੀਆਂ ਕੁਰਬਾਨੀ ਹੈ। ਸਵਾਏ ਮੇਲੇ ਲੱਗਦੇ ਨੇ ਮਹਾਂਪੁਰਸ਼ਾਂ ਦੀਆਂ ਯਾਦਾਂ ਵਿੱਚ। ਪੜੋ ਧਾਰਨਾ ਫਿਰ ਸਮਾਪਤ। ਚਾਰ ਸਾਲ ਬਰਸ਼ੀ ਮਨਾਈ ਜਾਂਦੀ ਹੈ, ਦੋ ਚਾਰ ਸਾਲ, ਪਰ ਸਾਧੂਆਂ ਦੀ ਯਾਦ ਪੜੋ ਪਿਆਰ। ਬਾਦਸ਼ਾਹਾਂ ਦੇ ਨਾ ਮੀਰਾਂ ਦੇ ਮੇਲੇ ਲੱਗਦੇ ਸਦਾ ਫਕੀਰਾਂ ਦੇ, ਲੱਗਦੇ ਸਦਾ ਫਕੀਰਾਂ ਦੇ।
ਬਾਦਸ਼ਾਹਾਂ ਦੇ ਨਾ ਅਮੀਰਾਂ ਦੇ, ਲੱਗਦੇ ਸਦਾ ਫਕੀਰਾਂ ਦੇ, ਮੇਲੇ ਲੱਗਦੇ ਸਦਾ। ਬਾਦਸ਼ਾਹਾਂ ਦੇ ਨਾ ਅਮੀਰਾਂ ਦੇ, ਮੇਲੇ ਲੱਗਦੇ ਸਦਾ ਫਕੀਰਾਂ ਦੇ, ਲੱਗਦੇ ਸਦਾ ਫਕੀਰਾਂ ਦੇ।
ਬਾਦਸ਼ਾਹ ਮਰਦੇ ਐ, ਅਮੀਰ ਮਰਦੇ ਐ। ਦੇਖਿਆ ਕਦੇ ਮੇਲਾ ਲੱਗਦਾ? ਕਿਹਨਾਂ ਦੇ ਲੱਗਦਾ ਹੈ? ਬਾਦਸ਼ਾਹਾਂ ਦੇ ਨਾ ਅਮੀਰਾਂ ਦੇ ਮੇਲੇ ਲੱਗਦੇ ਸਦਾ, ਲੱਗਦੇ ਸਦਾ ਫਕੀਰਾਂ ਦੇ।
ਸ਼ਾਹਾਂ ਦੇ ਨਾ ਅਮੀਰਾਂ ਦੇ, ਮੇਲੇ ਲੱਗਦੇ ਸਦਾ ਫਕੀਰਾਂ ਦੇ, ਸ਼ਾਹਾਂ ਦੇ ਨਾ ਅਮੀਰਾਂ ਦੇ, ਮੇਲੇ ਲੱਗਦੇ ਸਦਾ ਫਕੀਰਾਂ ਦੇ, ਮੇਲੇ ਲੱਗਦੇ ਸਦਾ ਫਕੀਰਾਂ ਦੇ।
ਮੇਲੇ ਲੱਗਦੇ ਸਦਾ ਫਕੀਰਾਂ, ਲੱਗਦੇ ਸਦਾ ਫਕੀਰਾਂ ਦੇ, ਲੱਗਦੇ ਸਦਾ ਫਕੀਰਾਂ ਦੇ, ਲੱਗਦੇ ਸਦਾ ਫਕੀਰਾਂ ਦੇ।
ਮੇਲੇ ਲੱਗਦੇ ਸਦਾ ਫਕੀਰਾਂ ਦੇ, ਮੇਲੇ ਲੱਗਦੇ ਸਦਾ ਫਕੀਰਾਂ ਦੇ।
ਲੱਗਦੇ ਸਦਾ ਫਕੀਰਾਂ ਦੇ, ਲੱਗਦੇ ਸਦਾ ਫਕੀਰਾਂ ਦੇ,
ਲੱਗਦੇ ਸਦਾ ਫਕੀਰਾਂ ਦੇ,
ਲੱਗਦੇ ਸਦਾ ਫਕੀਰਾਂ ਦੇ।
ਲੱਗਦੇ ਸਦਾ ਫਕੀਰਾਂ ਦੇ, ਮੇਲੇ ਲੱਗਦੇ ਸਦਾ ਫਕੀਰਾਂ ਦੇ।
ਬਾਦਸ਼ਾਹਾਂ ਦੇ ਨਾ ਅਮੀਰਾਂ ਦੇ, ਮੇਲੇ ਲੱਗਦੇ ਸਦਾ, ਲੱਗਦੇ ਸਦਾ ਫਕੀਰਾਂ ਦੇ,
ਲੱਗਦੇ ਸਦਾ ਫਕੀਰਾਂ ਦੇ,
ਲੱਗਦੇ ਸਦਾ ਫਕੀਰਾਂ ਦੇ।
ਬਾਦਸ਼ਾਹਾਂ ਦੇ ਨਾ ਅਮੀਰਾਂ ਦੇ, ਮੇਲੇ ਲੱਗਦੇ ਸਦਾ ਫਕੀਰਾਂ ਦੇ, ਲੱਗਦੇ ਸਦਾ ਫਕੀਰਾਂ ਦੇ।
ਮੇਲੇ ਲੱਗਦੇ ਸਦਾ ਫਕੀਰਾਂ ਦੇ, ਮੇਲੇ ਲੱਗਦੇ ਰਹਿਣਗੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਜਪ ਤਪ ਕੀਤਾ ਹੈ। ਸੋ ਆਓ ਗੁਰਮੁਖੋ, ਸਾਰੇ ਪ੍ਰਬੰਧਕਾਂ ਦਾ ਤੇ ਸੰਗਤਾਂ ਦਾ ਬਹੁਤ ਖੁਸ਼ੀ ਵਾਲੀ ਗੱਲ ਹੈ, ਤੁਸੀਂ ਪਹੁੰਚਦੇ ਹੋ। ਇਹ ਵੱਡੇ ਭਾਗ ਨੇ, ਗੁਰੂ ਸਾਹਿਬ ਕੋਲ ਆਮ ਨਹੀਂ ਬਹਿ ਸਕਦਾ। ਜਿਹਦੇ ਕਰਮ ਨੇ ਉਹੀ ਆਊ। ਸੋਚੀ ਜਾਂਦਾ ਜਾਵਾਂਗੇ, ਪਹੁੰਚਾਂਗੇ। ਭਾਗਾਂ ਵਾਲਿਓ, ਸਾਰੇ ਪ੍ਰਬੰਧਕ ਜਨ, ਵੀਰ ਜਤਿੰਦਰ ਸਿੰਘ ਜੀ ਅਤੇ ਸਾਰੀ ਪਿਆਰ ਵਾਲੇ, ਮੇਰਾ ਸਭ ਨਾਲ ਪਿਆਰ ਹੈ, ਕਿਉਂਕਿ ਮੇਰਾ ਬਚਪਨ ਇੱਥੇ ਗੁਜ਼ਾਰਿਆ। ਕੱਲੇ ਕੱਲੇ ਦਾ ਨਾਮ ਲਵਾਂ, ਮੈਨੂੰ ਸਾਰੇ ਪਿਆਰੇ ਹੈ। ਸਭ ਲਈ ਧੰਨਵਾਦ। ਬਾਬਾ ਅਵਤਾਰ ਸਿੰਘ ਜੀ ਜਿਨ੍ਹਾਂ ਨੇ ਕੀਰਤਨ ਕੀਤਾ ਹੈ ਤੇ ਭਾਈ ਆਕਾਸ਼ਦੀਪ ਜੀ ਬਹੁਤ ਸੋਹਣਾ ਕੀਰਤਨ ਕਰਦੇ ਨੇ, ਸਭ ਲਈ ਧੰਨਵਾਦ। ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ, ਸਾਰਿਆਂ ਦਾ ਧੰਨਵਾਦ। ਆਓ ਜੁੜੋ ਪਿਆਰ ਨਾਲ ਆਨੰਦ ਸਾਹਿਬ ਹੋਈਆਂ ਤਮਾਮ ਭੁੱਲਾਂ ਦੀ ਖਿਮਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।